ਮੈਂ ਉਹ ਕਹਿੰਦਾ ਨਾ ਕਿ ਜੰਗਲ ਸੀਗਾ, ਮੇਰੇ ਗੱਲ ਯਾਦ ਆ ਗਈ।
ਹਾਂ।
ਜੰਗਲ 'ਚ ਨਾ ਮਰਾਸੀ ਜਾਵੇ। ਮਰਾਸੀ ਕੌਮ ਤੈਨੂੰ ਪਤਾ ਬਹੁਤ ਸ਼ਰਾਰਤੀ ਹੁੰਦੀ ਆ।
ਅੱਛਾ।
ਤੇ ਤੇਜ਼ ਹੁੰਦੀ ਆ, ਹਨਾ?
ਬਾਹਲੀ ਤੇਜ਼ ਹੁੰਦੀ ਆ।
ਹਾਂ, ਮਰਾਸੀ ਦੇ ਘਰੇ ਕੇਰਾਂ ਕਹਿੰਦੇ ਚੋਰ ਆ ਗਏ।
ਅੱਛਾ।
ਮਰਾਸੀ ਲਿਆਏ ਛਾਪ। ਵਿਆਹ 'ਚੋਂ ਪਾਈ ਸੀ ਕਿਸੇ ਨੇ। ਚੋਰਾਂ ਨੂੰ ਪਤਾ ਲੱਗ ਗਿਆ ਵੀ ਮਰਾਸੀ ਨੂੰ ਛਾਪ ਪਾਈ ਆ।
ਹਾਂ।
ਵੀ ਛਾਪ ਲਿਆਉਣੇ ਚੱਕ ਕੇ। ਮਰਾਸੀ ਨੂੰ ਪਤਾ ਲੱਗ ਗਿਆ ਵੀ ਕੋਈ ਛਾਪ ਲੈਣ ਆ ਗਿਆ, ਚੋਰ ਆ ਗਏ।
ਹਾਂ।
ਮਰਾਸੀ ਨੇ ਹੌਲੀ ਕਿਤੇ ਕਿ ਦਾਦੀ ਨੂੰ ਕਿਹਾ, ਕਹਿੰਦਾ ਮੈਂ ਤੈਨੂੰ ਐਂ ਪੁੱਛੂੰ ਤੇ ਐਂ ਕਹਿ ਦੀਂ। ਕਹਿੰਦੀ ਚੰਗਾ।
ਹਾਂ।
ਉਹ ਕਹਿੰਦਾ ਦਾਦੀ, ਜਿਹੜੀ ਮੈਂ ਛਾਪ ਲਿਆਇਆ ਸੀ ਸਾਂਭਤੀ ਸੀ, ਚੋਰ ਨਾ ਲੈ ਜਾਣ।
ਹਾਂ।
ਉਹ ਕਹਿੰਦੀ ਚੋਰ ਤਾਂ ਭੁੱਲ ਹੀ ਜਾਣ।
ਹਾਂ।
ਪਰ ਬਾ ਕਹਿੰਦਾ ਕਿੱਥੇ ਰੱਖੀ ਆ?
ਹਾਂ।
ਕਹਿੰਦੀ ਉਹ ਤਾਂ ਜਿਹੜੇ ਬਾਹਰ ਆਪਣੀ ਨਿੰਮ ਆ ਨਾ ਘਰੋਂ ਬਾਹਰ, ਉਹਦੇ ਕੁੱਜਾ ਨਹੀਂ, ਉਹਦੇ 'ਚ ਰੱਖਤੀ ਮੈਂ।
ਹਾਂ। ਹਾਂ। ਅੱਛਾ।
ਚੋਰ ਕਹਿੰਦੇ ਆ ਜਾ, ਉਹ ਤਾਂ ਬਾਹਰ ਹੀ ਪਈ ਆ।
ਇਹ ਤਾਂ ਬਾਹਰ ਹੀ ਪਈ ਆ।
ਹਾਂ, ਚੜ੍ਹ ਗਏ ਦਰਖਤ ਤੇ।
ਹਾਂ।
ਹੁਣ ਉਹਦੇ ਸੀ ਭਰਿੰਡਾਂ ਦਾ ਖੱਖਰ।
ਅੱਛਾ।
ਉਹਨੇ ਜਾ ਕੇ ਹੱਥ ਪਾ ਲਿਆ ਵਿੱਚ।
ਕੁੱਜੇ 'ਚ।
ਹਾਂ, ਜਦੋਂ ਲੜ ਗਈਆਂ ਮੱਖੀਆਂ, ਜਦੋਂ ਪਈਆਂ ਚੀਕਾਂ।
ਹਾਂ।
ਠੀਕ ਹੈ।
ਹਾਂ।
ਜਦੋਂ ਚੀਕਾਂ ਪਈਆਂ ਤੇ ਮਰਾਸੀ ਬੋਲਦਾ, ਬਾਈ ਜੀ ਜੇ ਭੀੜੀ ਆ ਤੇਲ ਲਾ ਲਿਓ।
ਅੱਛਾ।
ਕਹਿੰਦਾ ਤੰਗ ਨਾ ਹੋਵੋ, ਕਹਿੰਦਾ ਤੇਲ ਲਾ ਕੇ ਪਾ ਲਓ।
ਹਾਂ।
ਭੱਜ ਗਏ ਉਹ।
ਅੱਛਾ।
ਠੀਕ ਹੈ। ਉਹ ਆਈਂ ਕਹਿੰਦਾ ਜਲਾਹਾ ਵਣਜ ਕਰਦਾ ਹੁੰਦਾ ਸੀ, ਹਨਾ।
ਹਾਂ। ਹਾਂ।
ਉਹ ਜੰਗਲ 'ਚ ਤੁਰਿਆ ਜਾਂਦਾ ਤੇ ਮੂਹਰੇ ਮਰਾਸੀ ਮਿਲ ਪਿਆ ਉਹਨੂੰ, ਹਨੇਰਾ ਹੋ ਗਿਆ।
ਅੱਛਾ।
ਮਰਾਸੀ ਨੂੰ ਕਹਿੰਦਾ ਦੇਖ ਕੇ ਬਣਜਾਰੇ ਦੇ ਸਾਹ ਪੈ ਗਏ। ਕਹਿੰਦਾ ਯਾਰ ਬਣਜਾਰੇ ਆ, ਮਰਾਸੀ ਨਾਲ ਰਲ ਜਾਂਦੇ ਆ।
ਹਾਂ।
ਕਹਿੰਦਾ ਯਾਰ ਜੰਗਲ ਪਾਰ ਕਰਨਾ, ਦੋਨੇ ਹੀ ਕਰ ਲੈਨੇ ਆ। ਕਹਿੰਦਾ ਆ ਜਾ ਰਲ ਮਿਲ ਕੇ।
ਰਲ ਮਿਲ ਕੇ, ਹਨਾ। ਹਾਂ।
ਤੇ ਤੁਰੇ ਜਾਂਦੇ ਤੁਰੇ ਜਾਂਦੇ ਆ ਤੇ ਮਰਾਸੀ ਨੂੰ ਘਰ ਦਿਸ ਗਿਆ। ਕਹਿੰਦਾ ਉਹ ਉਹਦੇ ਘਰ ਹੋਈ।
ਹਾਂ।
ਕਹਿੰਦਾ ਉੱਥੇ ਬਹਿਨੇ ਆ ਜਾ। ਕਹਿੰਦਾ ਭਰਾਵਾ ਦਿਓ ਦਾ ਹਾਂ, ਕਹਿੰਦਾ ਮੈਂ ਸੁਣਿਆ ਜਿਹਦੇ ਘਰੇ ਚੁਬਾਰਾ ਉਹ ਦਿਓ ਦਾ।
ਚੁਬਾਰੇ ਵਾਲਾ ਘਰ। ਹਾਂ।
ਉਹ ਕਹਿੰਦਾ ਦਿਓ ਹੋਵੇ ਕੋਈ ਹੋਵੇ, ਤੂੰ ਆ ਜਾ।
ਹਾਂ।
ਤੁਰਿਆ ਚੱਲ ਮੇਰੇ ਨਾਲ, ਉੱਥੇ ਹੀ ਚੱਲਾਂਗੇ।
ਅੱਛਾ।
ਉਦੋਂ ਬਾਅਦ ਹਲ ਪਿਆ। ਉਹ ਜੱਟ ਨੂੰ ਕਹਿੰਦਾ, ਬਣਜਾਰੇ ਨੂੰ ਕਹਿੰਦਾ ਮਰਾਸੀ, ਕਹਿੰਦਾ ਹਲ ਚੱਕ।
ਅੱਛਾ।
ਉਹ ਕਹਿੰਦਾ ਹਲ ਆਪਾਂ ਹੀ ਕਰਨਾ ਯਾਰ।
ਹਾਂ।
ਕਹਿੰਦਾ ਚੰਗਾ ਹੁੰਦਾ ਸੰਦ, ਚੱਕ ਲਾ ਤੂੰ।
ਹਾਂ। ਚੱਕ ਲਾ। ਹਾਂ।
ਚੱਕ ਲਿਆ ਉਹਨਾਂ ਨੇ।
ਹਾਂ।
ਗਾਂਹ ਰੱਸਾ ਲਵੇਟਿਆ ਪਿਆ ਮਰਾਸੀ ਨੇ, ਉਹ ਵੀ ਮੋਢੇ ਚੜਾ ਲਿਆ। ਉਹ ਕਹਿੰਦਾ ਕੀ ਕਰੀ ਜਾਂਦਾ ਯਾਰ ਤੂੰ, ਇਹ ਚੱਕ ਲਾ ਤੂੰ।
ਲਾਸ। ਹਾਂ।
ਕਹਿੰਦਾ ਕੁਛ ਨਹੀਂ ਹੁੰਦਾ, ਕੰਮ ਆਊ।
ਹਾਂ।
ਤੇ ਉਹ ਗਾਂਹ ਜੱਟ ਕੋਈ ਤੇ ਗਿਆ ਹੋਊਗਾ ਖੇਤ ਵਾਲਾ, ਤੇ ਲੱਸੀ ਦਾ ਕੁੱਜਾ ਪਿਆ ਸੀ, ਉਹ ਵੀ ਸਿਰ ਤੇ ਧਰ ਲਿਆ ਉਹਨੇ। ਉਹ ਕਹਿੰਦਾ ਜਾ ਯਾਰ ਕੀ ਕਰਦਾ।
ਬਸ। ਹਾਂ, ਹੁਣ ਕੁੱਜਾ ਵੀ ਚਕਾਏਗਾ।
ਦਾਦਾ ਕਹਿੰਦਾ ਇਹ ਕੀ ਕਰ ਲਾ, ਕੁੱਜਾ ਹੁਣ ਕਿਵੇਂ ਚੱਕਾਂ? ਕਹਿੰਦਾ ਧਰ ਲਾ ਸਿਰ ਤੇ, ਕੰਮ ਆਊ।
ਹਾਂ, ਕੰਮ ਆਊ।
ਕਹਿੰਦਾ ਆਪਾਂ ਤਾਂ ਬਹਿਣਾ ਉੱਤੇ, ਕਹਿੰਦਾ ਪਾਣੀ ਹੋਊ ਇਹਦੇ ਚ, ਸੀ ਲੱਸੀ ਉਹਦੇ ਚ।
ਅੱਛਾ।
ਤੇ ਥੋੜਾ ਜਿਹਾ ਗਾਂਹ ਢੋਲ ਪਿਆ, ਉਹਨੇ ਢੋਲ ਵੀ ਗਲ ਚ ਪਾ ਲਿਆ।
ਹੂੰ।
ਕਹਿੰਦਾ ਚਲੋ ਬਈ ਢੋਲ ਵੀ ਚੱਕੋ।
ਹੂੰ। ਹੂੰ।
ਜਾ ਕੇ ਦਿਓ ਦੇ ਤਾਂ ਚੜ੍ਹ ਗਏ ਚੁਬਾਰੇ ਤੇ।
ਅੱਛਾ।
ਦਿਓ ਘਰੇ ਨਹੀਂ ਸੀ ਨਾ, ਉੱਤੇ ਬਹਿ ਗਏ।
ਘਰੇ ਨਹੀਂ ਸੀ, ਠੀਕ ਆ। ਹਾਂ।
ਉਹ ਕਹਿੰਦਾ ਖਸਮਾ ਘਰ ਦਿਓ ਦਾ।
ਉਹ ਵੀ ਪ੍ਰਧਾਨ ਆ।
ਹਾਂ, ਕਹਿੰਦਾ ਦਿਓ ਪ੍ਰਧਾਨ ਆ ਜੰਗਲ ਦਾ, ਕਹਿੰਦਾ ਤੂੰ ਬੈਠਾ ਰਹਿ।
ਹਾਂ।
ਦਿਓ ਗਿਆ ਬਈ ਸ਼ਿਕਾਰ ਤੇ।
ਅੱਛਾ।
ਦਿਓ ਨੇ ਆਖਿਆ ਯਾਰ ਵੀ ਅੱਜ ਕੁਛ ਖਾਣਾ ਹੈ, ਤੇ ਇੱਕ ਜੰਗਲ 'ਚ ਮਾਤਾ ਰਹਿੰਦੀ ਸੀ, ਕਹਿੰਦਾ ਉਹਨੂੰ ਹੀ ਚੱਬ ਲੈਨੇ ਆ, ਸੁੱਕੀ ਸੜੀ ਕੁਛ ਨਹੀਂ ਹੁੰਦਾ, ਕਹਿੰਦਾ ਜਦੋਂ ਹੁਣ ਮਿਲਦਾ ਨਹੀਂ ਕੁਛ।
ਹਾਂ। ਹਾਂ।
ਉਹ ਮਾਤਾ ਹੁਣ ਮੀਂਹ ਪੈਂਦਾ ਸੀ ਤੇ ਘਰ ਚੋਈ ਜਾਵੇ ਉਹਦਾ।
ਅੱਛਾ।
ਮਾਤਾ ਕਰੀ ਜਾਵੇ, ਨਾ ਮੈਂ ਸ਼ੇਰ ਤੋਂ ਡਰਾਂ, ਨਾ ਮੈਂ ਦਿਓ ਤੋਂ ਡਰਾਂ, ਮੈਂ ਡਰਾਂ ਤੁਪਕੇ ਤੋਂ।
ਦਿਓ ਤੋਂ ਡਰਾਂ। ਹਾਂ।
ਦਿਓ ਜਦੋਂ ਬੋਰ ਚ ਗਿਆ, ਉਹ ਕਹਿੰਦਾ ਇਹ ਤੁਪਕਾ ਕਿਹੜਾ ਓਏ?
ਭੈਣ ਨਾ ਦਿਓ ਨਾਲੋਂ ਵੀ ਤਕੜਾ ਹੈ।
ਦਿਓ ਨਾਲੋਂ ਵੀ ਤਗੜਾ, ਮੇਰੇ ਨਾਲੋਂ ਤੁਪਕਾ ਤਗੜਾ।
ਹਾਂ।
ਉਹਨੇ ਬਾਜ ਮਾਰੀ, ਕਹਿੰਦਾ ਮਾਈ ਤੁਪਕਾ ਕੀ ਹੈ?
ਹਾਂ।
ਇਹ ਕਿਹੜਾ? ਕਹਿੰਦੀ ਇਹ ਉੱਤੋਂ ਆਉਂਦਾ ਪੁੱਤ, ਫਨਾਹ ਕਰ ਦਿੰਦਾ, ਖੜਕਾ ਹੁੰਦਾ ਜਦੋਂ ਆਉਂਦਾ।
ਹਾਂ।
ਠੀਕ ਹੈ।
ਹਾਂ।
ਬਿਜਲੀ ਗਰਜਦੀ ਹੈ।
ਹਾਂ।
ਫੇਰ ਡਿੱਗਦਾ, ਇਹ ਫਨਾਹ ਕਰ ਦਿੰਦਾ।
ਹਾਂ।
ਮੈਨੂੰ ਡਰ ਲੱਗੀ ਜਾਂਦਾ, ਮੇਰੇ ਕੋਲੇ ਆਈ ਜਾਂਦਾ ਤੁਪਕਾ।
ਹਾਂ।
ਦਿਓ ਭੱਜ ਲਿਆ।
ਹਾਂ।
ਉਹਨੇ ਕਿਹਾ ਦਫਾ ਕਰ, ਤੁਪਕਾ ਤਾਂ ਅੰਦਰ ਹੈ। ਇਹ ਗੇਟ ਖੋਲੇਗਾ ਤੁਪਕਾ ਬਾਹਰ ਆਜੂ, ਪਾਪਾ ਭੱਜ ਲਾ।
ਹਾਂ। ਹੂੰ।
ਦਿਓ ਘਰੇ ਆ ਗਿਆ।
ਹੂੰ।
ਉਧਰੋਂ ਘੁਮਿਆਰ ਦਾ ਗਧਾ ਗਵਾਚ ਗਿਆ, ਘੁਮਿਆਰ ਗਧਾ ਲੱਭਦਾ ਫਿਰੇ ਜੰਗਲ 'ਚ।
ਅੱਛਾ।
ਉਹ ਤਾਂ ਦਰਖਤ ਤੇ ਚੜ ਗਿਆ ਦਿਓ ਦੇ ਘਰ ਕੋਲੇ।
ਹਾਂ।
ਉਹਨੇ ਕੋ ਉੱਤੇ ਚੜ ਕੇ ਵੇਹਨੇ, ਗਧਾ ਦਿਸੂਗਾ ਹੀ ਕੇ ਪਏ।
ਹਾਂ।
ਉਧਰੋਂ ਦਿਓ ਆ ਗਿਆ ਅੰਦਰ।
ਹਾਂ।
ਉਹ ਆਪਦੀ ਮਾਂ ਨੂੰ ਪੁੱਛਣ ਲੱਗ ਗਿਆ, ਮਾਂ ਕਹਿੰਦਾ ਤੁਪਕਾ ਕੀ ਹੁੰਦਾ?
ਹਾਂ।
ਉਹ ਕਹਿੰਦੀ ਪੁੱਤ ਮੈਨੂੰ ਤਾਂ ਪਤਾ ਨਹੀਂ।
ਹਾਂ।
ਕਹਿੰਦਾ ਉਹ ਮੇਰੇ ਨਾਲ ਵੀ ਤਗੜਾ ਹੈ।
ਹਾਂ।
ਕਹਿੰਦਾ ਕਿ ਮਾਤਾ ਨੂੰ ਪੁੱਛਿਆ ਮੈਂ, ਉਹ ਕਹਿੰਦੀ ਮੈਂ ਸੱਪ ਤੋਂ ਨਹੀਂ ਡਰਦੀ, ਸ਼ੇਰ ਤੋਂ ਨਹੀਂ ਡਰਦੀ, ਦਿਓ ਤੋਂ ਨਹੀਂ ਡਰਦੀ, ਡਰਾਂ ਤੁਪਕੇ ਤੋਂ।
ਹਾਂ।
ਇਹੋ ਜਿਹਾ ਕਿਹੜਾ ਤੁਪਕਾ ਆ ਗਿਆ?
ਹਾਂ।
ਉਹ ਕਹਿੰਦੀ ਮੈਨੂੰ ਸਮਝੋ ਬਾਹਰ ਆ। ਉਹਨੂੰ ਮਰਾਸੀ ਨੇ ਸਿੱਕ ਮਾਰਤੀ ਕੰਜਰ ਦੇ ਨੇ।
ਅੱਛਾ।
ਉਹ ਕਹਿੰਦਾ ਕਿਹੜਾ ਓਏ?
ਹਾਂ।
ਕਹਿੰਦਾ ਕੌਣ ਆ?
ਹੂੰ।
ਉੱਤੋਂ ਮਰਾਸੀ ਕਹਿੰਦਾ ਤੂੰ ਦੱਸ ਕੌਣ ਆ? ਚਲਾ ਹੱਥ ਬੰਨੀ ਖੜਾ, ਕਹਿੰਦਾ ਮਰਾਤੀ।
ਮਰਾਤੇ।
ਉਹ ਕਹਿੰਦਾ ਮੈਂ ਦਿਓ। ਕਹਿੰਦਾ ਮੈਂ ਦਿਓ ਦਾ ਵੀ ਪਿਓ।
ਹਾਂ। ਹਾਂ।
ਉਹ ਕਹਿੰਦਾ ਇਹੋ ਜਿਹਾ ਕਿਹੜਾ ਮੇਰਾ ਪਿਓ ਆ ਗਿਆ ਤੂੰ?
ਹਾਂ।
ਉਹਨੇ ਕਿਹਾ ਲੈ ਵੀ ਤੁਪਕਾ ਆ ਗਿਆ, ਮਰ ਗਏ। ਉਹ ਤਾਂ ਹੁਣ ਡਰਿਆ ਵਾ ਤੁਪਕੇ ਤੋਂ ਹੀ ਸੀ।
<laughs> ਹਾਂ।
ਉਹ ਕਹਿੰਦਾ ਮੈਂ ਦਿਓ ਆ, ਤੂੰ ਨਿਸ਼ਾਨੀ ਦੇ।
ਹਾਂ।
ਕਹਿੰਦਾ ਜੇ ਤੂੰ ਪਿਓ ਆ ਕੀ ਆ ਤੇਰੇ ਕੋਲੇ? ਉਹ ਕਹਿੰਦਾ ਤੂੰ ਦੇ ਨਿਸ਼ਾਨੀ, ਕਾਹਦੀ ਦਿੰਦਾ?
ਹਾਂ।
ਉਹ ਦਿਓ ਨੇ ਕਹਿੰਦਾ ਦੰਦ ਪੱਟ ਕੇ ਤਾਂ ਮਾਰਿਆ ਚਲਾ ਗਿਆ, ਕਹਿੰਦਾ ਦੇਖ ਦੰਦ ਐਡੇ ਐਡੇ ਆ।
ਹਾਂ।
ਉਹਨੇ ਹਲ ਸਿੱਟਤਾ, ਕਹਿੰਦਾ ਆਹ ਮੇਰਾ ਦੰਦ ਆ।
ਮਰਾਸੀ ਨੇ। ਮਰਾਸੀ ਨੇ।
ਆਹ ਦਿਓ ਹਿੱਲ ਗਿਆ ਦੰਦ ਵੇਖ ਕੇ ਏਡੀ ਚੌ।
ਹਾਂ, ਅੱਛਾ। ਹਾਂ।
ਉਹਨੇ ਕਿਹਾ ਵੀ ਇਹ ਤਾਂ ਤੁਪਕਾ ਹੈ। ਉਹਨੇ ਕਿਹੜਾ ਹੁਣ ਦੇਖਿਆ ਕਿਤੇ ਤੁਪਕਾ?
<laughs> ਹੂੰ।
ਲੈ ਮਾਂ ਕਹਿੰਦਾ ਤੁਪਕਾ ਹੈ।
ਹੂੰ।
ਉਹਨੇ ਬਾਲ ਸਿੱਟਿਆ ਪੱਟ ਕੇ, ਕਹਿੰਦਾ ਮੇਰਾ ਏਡਾ ਬਾਲ ਆ। ਉਹਨੇ ਰੱਸਾ ਸਿੱਟਤਾ, ਕਹਿੰਦਾ ਮੇਰਾ ਵੀ ਇੱਕ ਬਾਲ ਹੈ।
ਹੂੰ। ਲਾਸ। ਹਾਂ, ਲਾਸ ਸਿੱਟਤੀ।
ਉਹਨੇ ਥੁੱਕਿਆ ਤਾਂ ਉਹਨੂੰ, ਉਹਨੇ ਲੱਸੀ ਦਾ ਕੁੱਜਾ ਮੁੱਦਾ ਮਾਰਤਾ।
ਹਾਂ।
ਦਿਓ ਭੱਜ ਲਿਆ।
ਦਿਓ ਭੱਜ ਲਿਆ।
ਮਾਂ ਕਹਿੰਦਾ ਨਿਕਲ ਚੱਲੋ, ਤੁਪਕਾ ਹੈ।
ਹਾਂ।
ਹੁਣ ਜਦੋਂ ਭੱਜਿਆ ਮਰਾਸੀ ਨੇ ਢੋਲ ਵਜਾਤਾ।
ਹਾਂ।
ਦਿਓ ਕਹਿੰਦਾ ਤੁਪਕਾ ਹੀ ਆ, ਖੜਕਾ ਵੀ ਲੱਗ ਗਿਆ ਹੁਣ, ਤੁਪਕਾ ਹੀ ਹੈ।
ਹਾਂ। ਹਾਂ।
ਉਹ ਜਦੋਂ ਥੱਲੇ ਦੀ ਲੰਘਣ ਲੱਗਾ, ਘੁਮਿਆਰ ਨੇ ਆਖਿਆ ਮੇਰਾ ਗਧਾ ਜਾਂਦਾ।
ਹਾਂ।
ਘੁਮਿਆਰ ਨੇ ਉੱਤੋਂ ਛਾਲ ਛੱਡਤੀ
ਛਾਲ ਛੱਡਤੀ ਉਹਦੇ ਤੇ।
ਦਿਓ ਤੇ। ਦਿਓ ਨੇ ਆਖਿਆ ਵੀ ਉੱਤੋਂ ਤੁਪਕਾ ਆ ਗਿਆ।
ਹਾਂ, ਦਿਓ ਨੇ ਆਖਿਆ। ਹਾਂ, ਡਿੱਗ ਪਿਆ ਉੱਤੇ।
ਹਾਂ, ਦਿਓ ਕਹਿੰਦੇ ਛੱਡ ਦੇ ਖਸਮਾ, ਮੁੜ ਕੇ ਜੰਗਲ ਛੱਡ ਜੂ, ਮੈਂ ਇੱਥੇ ਨਹੀਂ ਰਹਿੰਦਾ, ਬਸ ਮੈਨੂੰ ਛੱਡ ਦੇ, ਬਖਸ਼ ਦੇ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਤੂੰ ਵੀ ਹੈਗਾ।
ਹਾਂ।
ਉਹ ਕਹਿੰਦਾ ਹੁਣ ਨਹੀਂ ਜਾਣ ਦਿੰਦਾ, ਤੂੰ ਬਹੁਤ ਖੱਜਲ ਕਰਿਆ ਤੜਕੇ ਦੇ।
ਹਾਂ।
ਉਹ ਨਹੀਂ ਮੈਂ ਨਹੀਂ, ਉਹ ਭਰਾਵਾ ਕਹਿੰਦਾ ਮੈਂ ਕੁਛ ਨਹੀਂ ਕਿਹਾ, ਮੈਨੂੰ ਛੱਡ ਦੇ।
ਹਾਂ।
ਉਹ ਜਦੋਂ ਕਦੇ ਮੀਂਹ ਪੈਂਦਾ ਹੀ ਸੀ, ਉਹ ਬਿਜਲੀ ਲਸ਼ਕੀ, ਉਹਨੇ ਵੇਖਿਆ ਉਹ ਦਿਓ ਨੂੰ ਢਾਈ ਬੈਠਾ।
ਹਾਂ।
ਘੁਮਿਆਰ ਦੀਆਂ ਲੱਤਾਂ ਕੰਮ ਛੱਡ ਗਈਆਂ। ਉਹਨੇ ਢਿੱਲਾ ਛੱਡਤਾ ਦਿਓ, ਦਿਓ ਨਿਕਲ ਗਿਆ।
<laughs> ਹਾਂ।
ਘੁਮਿਆਰ ਫੁਰਤੀ ਨਾਲ ਜਦੋਂ ਮਗਰ ਢੋਲ ਵੱਜਦਾ ਵੇਖਿਆ, ਦਰਖਤ ਤੇ ਚੜ ਗਿਆ। ਉਹਨੇ ਕਿਹਾ ਲੈ ਵੀ ਹੋਰ ਆਉਂਦੇ, ਦਿਓ ਦੀ ਤਾਂ ਬਰਾਤ ਲੱਗਦੀ ਮੈਨੂੰ ਹੈ।
ਹਾਂ। ਹਾਂ।
ਉਹਦੇ ਕਹਿਣ ਨੂੰ ਮੁੜ ਕੇ ਦਿਓ ਨਹੀਂ ਵੜਿਆ ਤੇ ਗਾਂਹ ਜਲਾ ਬਣਜਾਰਾ ਉਹਨੂੰ ਕਹਿੰਦਾ, ਮਰਾਸੀ ਨੂੰ ਕਹਿੰਦਾ ਮਰਾਤ ਸੀ ਕੰਜਰ ਦਿਆ, ਕਹਿੰਦਾ ਤੂੰ ਦਿਓ ਵੇਖਿਆ ਜਾਂਦਾ ਸਤਰੇ ਬਤਰੇ ਕਰਦਾ, ਕਹਿੰਦਾ ਦਿਲ ਚਾਹੀਦਾ ਬੰਦੇ 'ਚ, ਕਹਿੰਦਾ ਤੇਰਾ ਥੱਲੇ ਪਜਾਮਾ ਗਿੱਲਾ ਹੈ।
ਹੂੰ। ਹਾਂ। ਹਾਂ।
ਕਹਿੰਦਾ ਹੈ ਤਾਂ ਅਕਸਰ ਮੈਂ ਵੀ ਬੰਦਾ ਹੀ।
ਡਰ ਤਾਂ ਮੈਨੂੰ ਵੀ ਬਹੁਤ ਲੱਗਿਆ, ਪਰ ਕਹਿੰਦਾ ਬਣਜਾਰਿਆ ਤੈਨੂੰ ਵੇਖ ਵੇਖ ਕੇ ਮੈਂ ਕਹਿੰਦਾ ਦਲੇਰ ਹੋਈ ਗਿਆ ਵੀ ਇਹ ਮੇਰੇ ਨਾਲੋਂ ਵੀ ਡਰੂਗਾ ਸਾਲਾ।
ਹਾਂ। ਹਾਂ।
ਪਰ ਕਹਿੰਦਾ ਆਪਣੀ ਸਕੀਮ ਕੰਮ ਆ ਗਈ, ਹੈਨਾ?
ਕੰਮ ਆ ਗਈ। ਹਾਂ।
ਵੀ ਇਸ ਕਰਕੇ ਵੀ ਬੰਦੇ ਦਾ ਜਿਹੜਾ ਦਿਮਾਗ ਆ ਉਹ ਕਿਸੇ ਚੀਜ਼ ਨੂੰ ਵੀ ਡਰਾ ਸਕਦਾ ਹੈ।
ਹੂੰ।
ਹਾਥੀ ਨੂੰ ਡਰਾ ਸਕਦਾ, ਸੱਪ ਨੂੰ ਡਰਾ ਸਕਦਾ, ਬੰਦੇ ਤੋਂ ਹਰ ਚੀਜ਼ ਡਰਦੀ ਹੈ।
ਸਹੀ ਗੱਲ ਆ।
ਠੀਕ ਹੈ, ਜਦੋਂ ਬੰਦਾ ਵਿਕ ਜਾਂਦਾ ਉਦੋਂ ਫਿਰ ਤੈਨੂੰ ਪਤਾ ਕੋਈ ਵੀ ਨਹੀਂ ਡਰਦੇ।
ਹੂੰ। ਹੂੰ।
ਨਹੀਂ ਢਾਬੇ ਵਾਲਾ ਕੀ ਤੇ ਕ੍ਰਾਈਮ ਕਰਨ ਵਾਲੇ ਕੀ, ਯਾਰ ਬੰਦੇ ਸਰਕਾਰਾਂ ਤੋਂ ਨਾ ਡਰਨ ਹੈ।
ਹਾਂ, ਸਹੀ ਗੱਲ ਆ।
ਪਰ ਕਹਿਣਾ ਹੀ ਕੁਛ ਨਹੀਂ, ਜਿਹਦੇ ਘਰੇ ਪੈਸੇ ਉੱਠ ਕੇ ਬਸ ਉਹ ਖੁਸ਼ ਹੈ।
ਹੂੰ।
ਪਰ ਇਹ ਪੈਸਾ ਨਹੀਂ, ਇਹ ਜ਼ਹਿਰ ਹੈ।
ਹੂੰ। ਸਹੀ ਗੱਲ ਆ।
ਹੈਂ, ਇਹ ਜ਼ਹਿਰ।
ਹੂੰ।